ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਅਣਆਗਿਆਕਾਰੀਤਾ। ਸ਼ੁਰੂ ਵਿੱਚ ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ। ਉਸ ਨੇ ਆਕਾਸ਼ ਅਤੇ ਧਰਤੀ, ਉਸ ਵਿੱਚ ਜੋ ਕੁਝ ਹੈ, ਰਚਿਆ। ਅਸੀਂ ਦੇਖਦੇ ਹਾਂ ਪਰਮੇਸ਼ਰ ਨੇ ਕੀ ਕੀ ਰਚਿਆ। ਅਸੀਂ ਇਹ ਦੇਖ ਕੇ ਹੈਰਾਨ ਹੋ ਜਾਂਦੇ ਹਾਂ, ਜੋ ਕੁਝ ਪਰਮੇਸ਼ਰ ਨੇ ਰਚਿਆ ਉਹ ਸਭ ਕੁਝ ਚੰਗਾ ਸੀ। ਹਰ ਵਸਤੂ ਉਸ ਦੀ ਮਹਿਮਾ, ਉਸ ਦੀ ਭਲਾਈ ਔਰ ਸਾਮਰਥ ਨੂੰ ਦਿਖਾਉਂਦੀ ਹੈ। ਪਰਮੇਸ਼ਰ ਨੇ ਅਲੱਗ-ਅਲੱਗ ਤਰ੍ਹਾਂ ਦੇ ਪੇੜ ਪੌਦੇ, ਜੀਵ ਜੰਤੂ, ਪਸ਼ੂ ਪੰਛੀ ਬਣਾਏ। ਪਹਿਲੇ ਮਨੁੱਖ ਨੂੰ ਪਰਮੇਸ਼ਰ ਨੇ ਮਿੱਟੀ ਤੋਂ ਬਣਾਇਆ, ਉਸ ਦੇ ਅੰਦਰ ਸਾਹ ਫੂਕਿਆ। ਪਹਿਲੇ ਮਨੁੱਖ ਦਾ ਨਾਮ ਆਦਮ ਰੱਖਿਆ। ਫਿਰ ਪਰਮੇਸ਼ਰ ਨੇ ਉਸ ਦੀ ਪਸਲੀ ਕੱਢ ਕੇ ਉਸ ਦੀ ਪਸਲੀ ਤੋਂ ਔਰਤ ਬਣਾਈ। ਆਦਮ ਦੀ ਪਤਨੀ ਅਤੇ ਸਾਥੀ ਹੋਣ ਵਾਸਤੇ ਰਚਿਆ। ਉਸ ਨੂੰ ਹਵਾ ਨਾਮ ਦਿੱਤਾ ਗਿਆ। ਪਰਮੇਸ਼ਰ ਨੇ ਆਪਣੇ ਸਰੂਪ ਵਿੱਚ ਬਣਾਇਆ। ਉਹ ਅਦਨ ਦੇ ਬਾਗ ਵਿੱਚ ਖੁਸ਼ੀ ਨਾਲ ਰਹਿੰਦੇ ਸੀ, ਪਰਮੇਸ਼ਰ ਦੀ ਉਪਸਥਿਤੀ ਵਿੱਚ ਰਹਿੰਦੇ ਸੀ। ਅਦਨ ਦੇ ਬਾਗ ਵਿੱਚ ਨਾ ਕੋਈ ਦਰਦ ਸੀ, ਨਾ ਕੋਈ ਮੌਤ ਸੀ। ਪਰਮੇਸ਼ਰ ਨੇ ਆਦਮ ਨੂੰ ਆਖਿਆ, ਪੇੜ ਦੇ ਸਾਰੇ ਫਲ ਖਾ ਸਕਦੇ ਹੋ, ਇੱਕ ਫਲ ਨੂੰ ਛੱਡ ਕੇ। ਜਿਸ ਦਿਨ ਤੁਸੀਂ ਖਾਓਗੇ, ਉਸ ਦਿਨ ਮਰ ਜਾਓਗੇ। ਸ਼ੈਤਾਨ, ਜੋ ਦੁਸ਼ਟ ਆਤਮਾ ਦਾ ਪ੍ਰਧਾਨ ਹੈ, ਉਸਨੇ ਹਵਾ ਨੂੰ ਪ੍ਰੀਖਿਆ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਹਵਾ ਨੇ ਫਲ ਤੋੜਿਆ, ਖਾਇਆ, ਫਿਰ ਉਸਨੇ ਆਪਣੇ ਪਤੀ ਨੂੰ ਵੀ ਦਿੱਤਾ। ਫਿਰ ਉਹਨਾਂ ਦਾ ਰਿਸ਼ਤਾ ਪਰਮੇਸ਼ਰ ਨਾਲ ਟੁੱਟ ਗਿਆ। ਅੱਗੇ ਅਸੀਂ ਵਚਨ ਵਿੱਚ ਦੇਖਦੇ ਹਾਂ, ਕਿਉਂਕਿ ਪਰਮੇਸ਼ਰ ਪਵਿੱਤਰ ਹੈ, ਉਸ ਦੀ ਆਗਿਆ ਤੋੜਨ ਵਾਲੇ ਉਸ ਦੀ ਹਜ਼ੂਰੀ ਵਿੱਚ ਨਹੀਂ ਰਹਿ ਸਕਦੇ। ਪਰਮੇਸ਼ਰ ਨੇ ਆਦਮ ਔਰ ਹਵਾ ਨੂੰ ਅਦਨ ਦੇ ਬਾਗ ਵਿੱਚੋਂ ਬਾਹਰ ਕੱਢ ਦਿੱਤਾ। ਫਿਰ ਉਹਨਾਂ ਨੇ ਪਰਮੇਸ਼ਰ ਦੀ ਆਗਿਆ ਨਹੀਂ ਮੰਨੀ, ਫਿਰ ਉਹਨਾਂ ਨੂੰ ਸ਼ਰਮਿੰਦਾ ਹੋਣਾ ਪਿਆ। ਫਿਰ ਆਦਮ ਦਾ ਸਾਰਾ ਵੰਸ਼ ਦੁੱਖ ਅਤੇ ਮੌਤ ਵਿੱਚ ਪੈ ਗਿਆ। ਪਰਮੇਸ਼ਰ ਦਿਆਲੂ ਹੈ, ਉਹ ਮਨੁੱਖਾਂ ਨਾਲ ਪਿਆਰ ਕਰਦਾ ਹੈ। ਉਹਨੇ ਪਿਆਰ ਕਰਨਾ ਨਹੀਂ ਛੱਡਿਆ। ਉਸਨੇ ਮਨੁੱਖ ਨੂੰ ਆਪਣੀ ਹਜ਼ੂਰੀ ਵਿੱਚ ਲੈ ਕੇ ਆਉਣ ਦਾ ਰਸਤਾ ਪਹਿਲੇ ਹੀ ਤਿਆਰ ਕਰ ਲਿਆ। ਫਿਰ ਮਨੁੱਖ ਨੂੰ ਦੰਡ ਤੋਂ ਜੋ ਉਸ ਦੇ ਲਾਇਕ ਹੈ ਬਚਾਏਗਾ, ਉਸ ਦੇ ਪਾਪ ਔਰ ਸ਼ਰਮਿੰਦਗੀ ਨੂੰ ਦੂਰ ਕਰਕੇ ਸੰਗਤੀ ਵਿੱਚ ਵਾਪਸ ਲਿਆਏਗਾ। ਫਿਰ ਪਰਮੇਸ਼ਰ ਨੇ ਆਪਣੀ ਯੋਜਨਾ ਨੂੰ ਇਬਰਾਹਿਮ ਤੇ ਪ੍ਰਗਟ ਕੀਤਾ। ਇਬਰਾਹਿਮ ਨੇ ਪਰਮੇਸ਼ਰ ਉੱਤੇ ਵਿਸ਼ਵਾਸ ਕੀਤਾ ਅਤੇ ਉਸ ਦਾ ਆਦਰ ਕੀਤਾ। ਉਸ ਨੂੰ ਆਸ਼ੀਸ਼ ਦੇਣ ਦਾ ਪਰਮੇਸ਼ਰ ਨੇ ਇੱਕ ਵਾਅਦਾ ਕੀਤਾ। ਉਸ ਦੀ ਸੰਤਾਨ ਨੂੰ ਰੇਤ ਦੇ ਕਣ ਔਰ ਆਕਾਸ਼ ਦੇ ਤਾਰਿਆਂ ਸਮਾਨ ਕਰ ਦੂੰਗਾ। ਇਬਰਾਹਿਮ ਨੇ ਵਿਸ਼ਵਾਸ ਕੀਤਾ, ਇਸ ਵਿਸ਼ਵਾਸ ਕਾਰਨ ਉਹ ਧਰਮੀ ਠਹਿਰਿਆ। ਅਬਰਾਹਾਮ ਨੂੰ ਲੋਕਾਂ ਨੇ ਪਰਮੇਸ਼ਰ ਦਾ ਮਿੱਤਰ ਆਖਿਆ। ਆਦਮ ਅਤੇ ਹਵਾ ਨੂੰ ਵੀ ਸ਼ਰਾਪ ਦਿੱਤਾ, ਤੁਸੀਂ ਦੋਨੋਂ ਦੁੱਖ ਚੱਕੋਗੇ। ਹਵਾ ਅਤੇ ਆਦਮ ਲਈ ਜਾਨਵਰ ਦੀ ਖੱਲ ਤੋਂ ਕੱਪੜੇ ਬਣਾਏ। ਪਰਮੇਸ਼ਵਰ ਨੇ ਆਖਿਆ, ਮਨੁੱਖ ਬੁਰੇ ਅਤੇ ਭਲੇ ਨੂੰ ਜਾਣ ਕੇ ਸਾਡੇ ਵਰਗਾ ਹੋ ਗਿਆ ਹੈ। ਉਹ ਫਲ ਤੋੜ ਕੇ ਨਾ ਖਾ ਲੈਣ ਜੋ ਜੀਵਨ ਦੇਣ ਵਾਲਾ ਹੈ। ਅਗਰ ਉਹ ਖਾ ਲੈਣਗੇ ਤਾਂ ਹਮੇਸ਼ਾ ਜਿੰਦਾ ਰਹਿਣਗੇ।
ਪਰਮੇਸ਼ਰ ਨੇ ਅਦਨ ਦੇ ਬਾਗ ਵਿੱਚੋਂ ਉਹਨਾਂ ਨੂੰ ਬਾਹਰ ਕੱਢ ਦਿੱਤਾ। ਪਹਿਲਾਂ ਪਰਮੇਸ਼ਰ ਆਪਣੇ ਲੋਕਾਂ ਤੋਂ ਆਗਿਆਕਾਰੀ ਚਾਹੁੰਦਾ ਹੈ। ਆਗਿਆਕਾਰੀ ਬਣੋ। ਅਗਰ ਅਸੀਂ ਵੀ ਪਰਮੇਸ਼ਰ ਦੀ ਆਗਿਆਕਾਰੀ ਦਾ ਪਾਲਣ ਕਰਦੇ ਹਾਂ ਤਾਂ ਪਰਮੇਸ਼ਰ ਦੀ ਆਸ਼ੀਸ਼ ਸਾਡੇ ਤੇ ਬਣੀ ਰਹਿੰਦੀ ਹੈ। ਅਗਰ ਅਸੀਂ ਆਗਿਆ ਦਾ ਪਾਲਣ ਨਹੀਂ ਕਰਦੇ ਤਾਂ ਉਸ ਦੇ ਕ੍ਰੋਧ ਦਾ ਸਾਹਮਣਾ ਕਰਨਾ ਪਵੇਗਾ। ਸਾਨੂੰ ਦੋਸ਼ ਲਾਉਣ ਵਾਲਾ ਨਹੀਂ ਬਣਨਾ। ਅਗਰ ਆਦਮ ਤੋਂ ਪੁੱਛਿਆ ਤਾਂ ਇਸਨੇ ਹਵਾ ਦਾ ਨਾਂ ਲੈ ਦਿੱਤਾ। ਫਿਰ ਜਦੋਂ ਉਸ ਨੇ ਹਵਾ ਤੋਂ ਪੁੱਛਿਆ ਤਾਂ ਉਸ ਨੇ ਸੱਪ ਤੇ ਦੋਸ਼ ਲਾ ਦਿੱਤਾ। ਆਪਣੀ ਆਪਣੀ ਗਲਤੀ ਨਹੀਂ ਮੰਨੀ, ਇੱਕ ਦੂਜੇ ਤੇ ਦੋਸ਼ ਲਾਉਣ ਲੱਗ ਪਏ। ਅਗਰ ਆਦਮ ਆਪਣੀ ਗਲਤੀ ਮੰਨ ਲੈਂਦਾ ਤਾਂ ਪਰਮੇਸ਼ਰ ਦਾ ਨਿਰਣੇ ਹੋਰ ਹੁੰਦਾ। ਸਾਡੇ ਤੋਂ ਕੋਈ ਗਲਤੀ ਹੋ ਜਾਂਦੀ ਤਾਂ ਸਾਨੂੰ ਉਸ ਦਾ ਇਲਜ਼ਾਮ ਦੂਜਿਆਂ ਤੇ ਨਹੀਂ ਲਾਉਣਾ ਚਾਹੀਦਾ। ਸਾਨੂੰ ਮੰਨ ਕੇ ਪਰਮੇਸ਼ਰ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਸਾਡਾ ਪਰਮੇਸ਼ਰ ਦਿਆਲੂ ਹੈ, ਉਹ ਸਾਡੀ ਹਰੇਕ ਗਲਤੀ ਨੂੰ ਮਾਫ ਕਰਦਾ ਹੈ। ਆਦਮ ਅਤੇ ਹਵਾ ਦੇ ਪਾਪ ਦੇ ਕਾਰਨ ਪਰਮੇਸ਼ਰ ਦੀ ਸੰਗਤੀ ਤੋਂ ਉਹ ਦੂਰ ਹੋ ਗਏ। ਜਦੋਂ ਅਸੀਂ ਪਾਪ ਕਰਦੇ ਹਾਂ ਤਾਂ ਪਰਮੇਸ਼ਰ ਦੀ ਸੰਗਤੀ ਤੋਂ ਅਸੀਂ ਦੂਰ ਹੋ ਜਾਂਦੇ ਹਾਂ। ਤੁਹਾਨੂੰ ਪਰਮੇਸ਼ਰ ਦੀ ਸੰਗਤੀ ਵਿੱਚ ਬਣੇ ਰਹਿਣਾ ਚਾਹੀਦਾ ਹੈ ਅਤੇ ਪਾਪ ਤੋਂ ਦੂਰ ਰਹਿਣਾ ਚਾਹੀਦਾ ਹੈ। ਆਮੀਨ।